ਸਾਥੀਓ, ਜੈ ਭੀਮ, ਜੈ ਭਾਰਤ। ਅੱਜ ਧੂਰੀ ਵਿਖੇ ਇਹ ਜਿਹੜੀ ਮੀਟਿੰਗ ਰੱਖੀ ਗਈ ਸੀ, ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਔਰ ਹੋਰ ਜਿਹੜੀਆਂ ਸਾਡੀਆਂ ਦਲਿਤ ਜਥੇਬੰਦੀਆਂ ਨੇ ਔਰ ਇਹਦੇ ਵਿੱਚ ਧਾਰਮਿਕ ਸਾਡੇ ਆਗੂ ਬਾਬਾ ਨਛੱਤਰ ਸ਼ੇਰਗਿੱਲ ਜੀ ਵੀ ਪਹੁੰਚੇ ਨੇ ਵਾਲਮੀਕੀ ਤੀਰਥ ਤੋਂ। ਇਹਦਾ ਮਕਸਦ ਇੱਕੋ ਹੀ ਸੀ ਕਿ ਪੰਜਾਬ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਜਾਅਲੀ ਜਾਤੀ ਸਰਟੀਫਿਕੇਟ ਬਣਾਏ ਔਰ ਇਹ ਸਰਟੀਫਿਕੇਟ ਬਣਾ ਕੇ ਸਾਡੇ ਲੋਕਾਂ ਦੇ ਹੱਕ ਮਾਰੇ ਨੇ ਨੌਕਰੀਆਂ ਦੇ ਔਰ ਹੋਰ ਵੱਖ-ਵੱਖ ਖੇਤਰਾਂ ਦੇ ਵਿੱਚ, ਇਹਦੇ ਖਿਲਾਫ ਪਿਛਲੇ ਸਾਲ ਮੋਰਚਾ ਲੱਗਾ ਸੀਗਾ ਔਰ ਉਹਦੇ ਵਿੱਚ ਸਰਕਾਰ ਨੇ ਇਹ ਅਨਾਉਂਸਮੈਂਟ ਕੀਤੀ ਸੀ ਪੰਜਾਬ ਵਿਧਾਨ ਸਭਾ ਦੇ ਵਿੱਚ ਕਿ ਈਵਨ ਖੁਦ ਕੈਬਨਿਟ ਮੰਤਰੀ ਬੀਬੀ ਬਲਜੀਤ ਕੌਰ ਔਰ ਮੁੱਖ ਮੰਤਰੀ ਪੰਜਾਬ ਨੇ ਅਨਾਉਂਸ ਕੀਤਾ ਸੀ ਕਿ ਜਿਨ੍ਹਾਂ ਲੋਕਾਂ ਨੇ ਜਾਅਲੀ ਜਾਤੀ ਸਰਟੀਫਿਕੇਟ ਬਣਾਏ ਨੇ, ਉਹਨਾਂ ਨੂੰ ਅਸੀਂ ਫੜਾਂਗੇ, ਉਹਨਾਂ ਦੇ ਕਾਨੂੰਨ ਦੇ ਮੁਤਾਬਕ ਐਕਸ਼ਨ ਲਵਾਂਗੇ, ਨੌਕਰੀਆਂ ਤੋਂ ਡਿਸਮਿਸ ਕਰਾਂਗੇ ਔਰ ਜਿਹੜੇ ਵੀ ਪੈਸੇ ਉਹਨਾਂ ਨੇ ਪ੍ਰਾਪਤ ਕੀਤੇ ਨੇ ਗਲਤ ਢੰਗ ਨਾਲ, ਉਹਨਾਂ ਨੂੰ ਵਿਆਜ ਸਮੇਤ ਵਸੂਲਾਂਗੇ। ਇਹ ਐਲਾਨ ਜਿਹੜਾ ਸੀ, ਮਾਣਯੋਗ ਮੁੱਖ ਮੰਤਰੀ ਔਰ ਕੈਬਨਿਟ ਮੰਤਰੀ ਬੀਬੀ ਬਲਜੀਤ ਕੌਰ ਨੇ ਕੀਤਾ ਹੈ ਇਸ ਸਾਲ। ਪਰੰਤੂ ਜਦੋਂ ਸਾਡਾ ਮੋਰਚਾ ਚੁਕਵਾਇਆ ਗਿਆ ਸੀ ਅਕਤੂਬਰ ਦੇ ਵਿੱਚ, ਸਾਨੂੰ ਇਹ ਕਹਿ ਕੇ ਚੁਕਵਾਇਆ ਸੀ ਵੀ ਅਸੀਂ ਜਲਦੀ ਕਰ ਦਾਂਗੇ ਤੁਹਾਡੇ ਸਾਰੇ ਕੰਮ। ਇਹ 'ਚ ਕੋਈ ਸ਼ੱਕ ਨਹੀਂ ਕਿ ਲਗਭਗ 100 ਜਿਹੜੇ ਚੋਰ ਸੀ, ਜਾਅਲੀ ਜਾਤੀ ਸਰਟੀਫਿਕੇਟ ਚੋਰ, ਉਹਨਾਂ ਦੇ ਸਰਟੀਫਿਕੇਟ ਪੰਜਾਬ ਦੇ ਵਿੱਚ ਕੈਂਸਲ ਹੋਏ ਔਰ ਇੰਨੇ ਇੰਡੀਆ ਵਿੱਚ ਕਿਤੇ ਵੀ ਨਹੀਂ ਹੋਏ ਜਿੰਨੇ ਪੰਜਾਬ ਵਿੱਚ ਕੈਂਸਲ ਹੋਏ। ਇਹ ਪਿਛਲੇ ਜਿਹੜਾ ਅਸੀਂ ਥੋੜ੍ਹਾ ਜਿਹਾ ਸੰਘਰਸ਼ ਕੀਤਾ, ਉਹਦਾ ਰਿਜ਼ਲਟ ਸੀ। ਤੋ ਮੁੱਖ ਜਿਹੜੇ ਦੋਸ਼ੀ ਨੇ ਅਜੇ ਵੀ ਲੱਗੇ ਨੇ ਔਰ ਬਹੁਤ ਸਾਰੇ ਕੇਸ ਜਿਹੜੇ ਨੇ ਸੁਪਰੀਮ ਕੋਰਟ ਦੇ ਵਿੱਚ, ਹਾਈ ਕੋਰਟ ਵਿੱਚ ਅਸੀਂ ਲੜ ਰਹੇ ਹਾਂ। ਤੋ ਇਹ ਇੱਕ ਬੜਾ ਵੱਡਾ ਘਪਲਾ ਹੈ ਜਿਹੜਾ ਦਿੱਲੀ ਤੋਂ ਚੱਲ ਕੇ ਪੰਜਾਬ ਵਿੱਚ, ਪੂਰੇ ਇੰਡੀਆ ਵਿੱਚ ਚੱਲ ਰਿਹਾ। ਸਾਡੇ ਲੋਕਾਂ ਦੇ ਹੱਕ ਖੋਹੇ ਨੇ। ਤੋ ਉਹ ਹੱਕਾਂ ਨੂੰ ਬਰਕਰਾਰ ਰੱਖਣ ਦੇ ਲਈ, ਕਿਉਂਕਿ ਪੰਜਾਬ ਗਵਰਨਮੈਂਟ ਨੇ ਸਾਡਾ ਕੰਮ ਨਹੀਂ ਕੀਤਾ, ਇਸ ਕਰਕੇ ਅਸੀਂ ਮੁੜ ਤੋਂ ਵਾਰਨਿੰਗ ਦੇਣ ਦੇ ਲਈ ਪੰਜਾਬ ਗਵਰਨਮੈਂਟ ਨੂੰ ਇਹ ਮੋਰਚਾ ਜਿਹੜਾ ਸ਼ੁਰੂ ਕਰ ਰਹੇ ਹਾਂ। 11 ਅਗਸਤ ਦਿਨ ਐਤਵਾਰ ਹੈ। ਇੱਕ ਚੇਤਾਵਨੀ ਦੇ ਰੂਪ ਵਿੱਚ ਪੰਜਾਬ ਦੇ ਸਾਰੇ ਲੋਕ ਜਿਹੜੇ ਨੇ ਆਉਣਗੇ, ਮੂਲ ਨਿਵਾਸੀ ਲੋਕ, ਔਰ ਜਿਹੜਾ ਕੱਕੜਵਾਲ ਚੌਕ ਹੈ ਧੂਰੀ, ਡਿਸਟ੍ਰਿਕਟ ਸੰਗਰੂਰ, ਉਹਦੇ ਵਿੱਚ ਲਾਮਬੰਦ ਹੋ ਕੇ, ਜਿਹਦੇ ਵਿੱਚ ਮਜ਼ਦੂਰ ਲੋਕ, ਸਫਾਈ ਕਰਮਚਾਰੀ, ਸਰਕਾਰੀ ਮੁਲਾਜ਼ਮ, ਔਰਤਾਂ ਔਰ ਮਨਰੇਗਾ ਵਰਕਰਸ, ਸਫਾਈ ਕਰਮਚਾਰੀ, ਸਭ ਲੋਕ ਇਹਦੇ ਵਿੱਚ ਹਿੱਸਾ ਲੈਣਗੇ ਔਰ ਜਿਹੜੀ ਰੋਡ ਹੈ ਉਹਨੂੰ ਬਲਾਕ ਕਰਨਗੇ, ਸੜਕ ਬੰਦ ਕਰਨਗੇ, ਆਪਣੀਆਂ ਮੰਗਾਂ ਦੇ ਲਈ ਦਬਾਅ ਪਾਉਣਗੇ। ਔਰ ਇਹ ਜਿਹੜੀ ਭਗਵੰਤ ਦੀ ਸਰਕਾਰ ਹੈ, ਉਹਨੂੰ ਇਹ ਚੇਤਾਵਨੀ ਦੇਣਗੇ ਕਿ ਵੀ ਭਾਈ, ਜਿਹੜੇ ਤੂੰ ਵਾਅਦੇ ਕੀਤੇ ਨੇ, ਉਹਨਾਂ ਨੂੰ ਪੂਰਾ ਕਰੋ। ਜਿਵੇਂ ਕਿ ਉਹਨਾਂ ਨੇ ਕਿਹਾ ਸੀ ਵੀ ਅਸੀਂ ਸਰਟੀਫਿਕੇਟ ਜਿਹੜੇ ਨੇ ਉਹਨਾਂ ਲੋਕਾਂ ਨੂੰ ਫੜਾਂਗੇ, ਪਰ ਉਹ ਚੋਰ ਨੇ, ਅਸੀਂ ਫੜਾ ਵੀ ਦਿੱਤੇ ਨੇ, ਤਾਂ ਵੀ ਨਹੀਂ ਫੜ ਰਹੇ। ਸਰਕਾਰ ਕਿੰਨੀ ਬੇਈਮਾਨ ਹੈ, ਕਿਉਂਕਿ ਜਿਨ੍ਹਾਂ ਦਾ ਰਾਜ ਹੈ ਉਹਨਾਂ ਦੇ ਬੱਚੇ ਹੀ ਚੋਰ ਨੇ। ਤੋ ਇਸ ਕਰਕੇ ਇਹ ਵੱਡਾ ਧਰਨਾ ਜਿਹੜਾ ਹੈ, ਇਹ ਪੰਜਾਬ ਪੱਧਰ ਤੋਂ ਔਰ ਦਿੱਲੀ ਤੋਂ, ਹਰਿਆਣੇ ਤੋਂ, ਯੂਪੀ ਬਿਹਾਰ ਤੋਂ ਵੀ ਲੋਕ ਇਹਦੇ ਵਿੱਚ ਆਉਣਗੇ, ਜਿਵੇਂ ਪਹਿਲਾਂ ਚੰਡੀਗੜ੍ਹ ਆਏ ਸਨ। ਕਿ ਜਿਹੜੇ ਲੋਕ, ਤੁਹਾਨੂੰ ਸੁਣ ਕੇ ਹੈਰਾਨੀ ਹੋਏਗੀ ਕਿ ਸਰਟੀਫਿਕੇਟ ਕੌਣ ਬਣਾਉਂਦੇ ਨੇ? ਉੱਚੀਆਂ ਜਾਤਾਂ ਵਾਲੇ ਲੋਕ। ਔਰ ਉਹਨੂੰ ਬਣਾਉਣ 'ਚ ਮਦਦ ਕੌਣ ਕਰਦੇ ਨੇ? ਐਸਸੀ ਅਫਸਰ, ਵੱਡੇ ਵੱਡੇ ਡੀਸੀ, ਐਸਡੀਐਮ, ਪੋਲੀਟੀਕਲ ਬੰਦੇ, ਜਿਹੜੇ ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ ਰਹੇ ਪੰਜਾਬ ਦੇ। ਔਰ 6000 ਤੋਂ ਵੱਧ ਜਿਹੜਾ ਅਸੀਂ ਪਤਾ ਲਾਇਆ, ਆਇਡੈਂਟੀਫਿਕੇਸ਼ਨ ਕੀਤੀ ਹੈ, ਨੀਅਰ ਅਬਾਊਟ 6000 ਪੀਪਲ, 6000 ਲੋਕ ਇਸ ਵੇਲੇ ਨੌਕਰੀਆਂ ਤੇ ਲੱਗੇ ਨੇ, ਜੱਜ ਵੀ ਲੱਗੇ ਹੋਏ ਨੇ। ਲੁਧਿਆਣੇ ਦੇ ਵਿੱਚ ਇੱਕ ਬੰਦਾ ਐਡੀਸ਼ਨਲ ਸੈਸ਼ਨ ਜੱਜ ਲੱਗਾ, ਆਈਏਐਸ ਅਫਸਰ ਲੱਗੇ ਹੋਏ ਨੇ, ਡੀਸੀ ਲੱਗੇ ਹੋਏ ਨੇ। ਔਰ ਇੱਕ ਕੁੜੀ ਜਿਹੜੀ ਸੀ, ਉਹ ਮੈਂਬਰ ਪਾਰਲੀਮੈਂਟ ਵੀ ਸੀ ਔਰ ਉਹਨੂੰ ਬਚਾਇਆ ਦੂਜੇ ਲੋਕਾਂ ਨੇ। ਹੁਣ ਉਹ ਹਾਰ ਗਈ, ਚਲੋ, ਕਿਉਂਕਿ ਅਸੀਂ ਪ੍ਰਚਾਰ ਉਹਦੇ ਖਿਲਾਫ ਬੜਾ ਕੀਤਾ ਸੀ। ਤੋ ਇਹ ਸਾਰੇ ਲੋਕੀ ਜਿਹੜੇ ਨੇ, ਇੱਕ ਛੋਟੀ ਜਿਹੀ ਗੱਲ ਨਹੀਂ, ਇੱਕ ਬਹੁਤ ਵੱਡਾ ਸਕੈਮ ਹੈ, ਜਿਹਦੇ ਪਿੱਛੇ ਕਰੋੜਾਂ ਰੁਪਏ ਲਾ ਕੇ ਦਿੱਲੀ ਤੋਂ ਕੰਮ ਚੱਲਦਾ ਹੈ ਔਰ ਪੂਰੇ ਮੁਲਕ ਵਿੱਚ ਚੱਲ ਰਿਹਾ। ਤੋ ਇਹਨੂੰ
ਵਾਲਮੀਕੀ ਜੈ ਗੁਰੂ ਗਿਆਨਨਾਥ ਜੀ। ਮੈਂ ਬਾਬਾ ਨਛੱਤਰਨਾਥ ਸ਼ੇਰਗਿੱਲ, ਚੇਅਰਮੈਨ ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ, ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ। ਸੋ ਅੱਜ ਜਿਹੜਾ ਆ ਉਹ ਚੋਰ ਫੜੋ ਰਿਜ਼ਰਵੇਸ਼ਨ ਮੋਰਚੇ ਦੇ ਮਾਧਿਅਮ ਨਾਲ ਅਤੇ ਐਕਸ਼ਨ ਕਮੇਟੀ ਪੰਜਾਬ ਦੇ ਮਾਧਿਅਮ ਨਾਲ ਜਿਹੜਾ ਇੱਕ ਵੱਡਾ ਪ੍ਰੋਟੈਸਟ ਉਲੀਕਿਆ ਜਾ ਰਿਹਾ ਹੈ, ਕਿਉਂਕਿ ਸਰਕਾਰ ਵੱਲੋਂ ਜਿਹੜੇ ਸ਼ਡਿਊਲ ਕਾਸਟ ਸਰਟੀਫਿਕੇਟ ਜਿਹੜੇ ਅਸੀਂ ਉਹਨਾਂ ਨੂੰ ਫੜ ਫੜ ਕੇ, ਬਲਕਿ ਸਰਕਾਰ ਦੀ ਡਿਊਟੀ ਸੀ ਉਹਨਾਂ ਨੂੰ ਵਾਚ ਕਰਕੇ ਤੇ ਉਹਨਾਂ ਤੇ ਪਰਚੇ ਦਰਜ ਕਰਨੇ, ਉਹਨਾਂ ਕੋਲ ਸਾਰਾ ਜਿਹੜਾ ਪੈਸਾ ਰਿਕਵਰ ਕਰਨਾ। ਪਰ ਸਾਡੇ ਜਿਹੜੇ ਸਮਾਜ ਦੇ ਜਿਨ੍ਹਾਂ ਦੇ ਅਧਿਕਾਰ ਲੁੱਟੇ ਜਾਣ, ਜਿਨ੍ਹਾਂ ਦੇ ਅਧਿਕਾਰ ਖਾਧੇ ਗਏ, ਉਹਨਾਂ ਸਮਾਜ ਦੇ ਆਗੂ ਸਾਹਿਬਾਨਾਂ ਨੇ ਸਰਕਾਰ ਨੂੰ ਉਹਨਾਂ ਦੇ ਪ੍ਰਤੀ ਜਾਣਕਾਰੀ ਦਿੱਤੀ, ਪਰ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਹੀਂ ਨਿਭਾਇਆ ਤੇ ਉਹਨਾਂ ਤੇ ਕੋਈ ਵੀ ਢੁਕਵੀਂ ਕਾਰਵਾਈ ਨਹੀਂ ਕੀਤੀ। ਇਸ ਕਰਕੇ ਸਮਾਜ ਨੇ ਪੂਰਨ ਤੌਰ ਤੇ ਇੱਕ ਵੱਡਾ ਜਿਹੜਾ ਸਮੁੱਚਾ SC, ST, OBC ਸਾਰਾ ਸਮਾਜ ਜਿਹੜਾ ਆ ਉਹ ਵੱਡੇ ਪੱਧਰ ਤੇ 11/8 ਨੂੰ ਜਿਹੜਾ ਆ ਉਹ ਇੱਥੇ ਧੂਰੀ ਵਿਖੇ ਇੱਕ ਵੱਡਾ ਪ੍ਰਦਰਸ਼ਨ ਕਰੇਗਾ ਸੂਬਾ ਪੱਧਰ ਤੇ, ਜਿਹਦੇ ਵਿੱਚ ਭੈਣਾਂ, ਮਾਤਾਵਾਂ ਹਜ਼ਾਰਾਂ ਦੀ ਤਾਦਾਦ ਤੇ ਜਿਹੜਾ ਬੱਚੇ ਸਾਹਿਬਾਨ, ਜਿਨ੍ਹਾਂ ਦੇ ਸੰਘਰਸ਼, ਜਿਨ੍ਹਾਂ ਦਾ ਅਧਿਕਾਰ ਲੁੱਟੇ ਗਏ, ਜਿਨ੍ਹਾਂ ਦੇ ਹੱਕ ਲੁੱਟੇ ਗਏ ਨੇ, ਉਹ ਸਾਰੇ ਲੋਕ ਜਿਹੜਾ ਆ ਆ ਕੇ ਸੜਕ ਤੇ ਬੈਠ ਕੇ ਸਰਕਾਰ ਨੂੰ ਚੇਤਾਵਨੀ ਦੇਣਗੇ ਕਿ ਜਿਹੜੇ ਕੀਤੇ ਸਰਕਾਰ ਨੇ ਵਾਅਦੇ ਹੈ ਉਹ ਪੂਰੇ ਵੀ ਨਹੀਂ ਕੀਤੇ ਹੈਗੇ, ਕਿਉਂਕਿ ਸਰਕਾਰ ਨੇ ਕਿਹਾ ਸੀਗਾ ਕਿ ਉਹਨਾਂ ਲੋਕਾਂ ਨੂੰ ਅਸੀਂ ਫੜ ਕੇ ਅੰਦਰ ਦੇ ਕੇ ਉਹਨਾਂ ਕੋਲ ਪੇਮੈਂਟ ਵਸੂਲ ਕੀਤੀ ਜਾਏਗੀ ਵਿਆਜ ਸਮੇਤ, ਪਰ ਕੋਈ ਵੀ ਕਾਰਵਾਈ ਇੱਦਾਂ ਦੀ ਨਹੀਂ ਅਮਲ 'ਚ ਲਿਆਂਦੀ ਗਈ। ਇਸ ਕਰਕੇ ਵੱਡਾ ਪ੍ਰਦਰਸ਼ਨ ਜਿਹੜਾ ਆ ਉਹ ਧੂਰੀ ਵਿਖੇ ਕੀਤਾ ਜਾਏਗਾ।
ਕੋਈ ਪੱਕਾ ਮੋਰਚਾ ਵੀ ਇਸ ਤੋਂ ਬਾਅਦ ਲਗਾਇਆ ਜਾਏਗਾ?
ਬਿਲਕੁਲ ਜੀ, ਜੇਕਰ ਇਹ ਸਰਕਾਰ ਨੇ ਇਸ ਤੋਂ ਬਾਅਦ ਕੋਈ ਸਖਤ ਐਕਸ਼ਨ ਨਾ ਲਿਆ ਤਾਂ ਬਹੁਤ ਵੱਡੇ ਪੱਧਰ ਤੇ ਜਿਹੜਾ ਆ ਉਹ ਧੂਰੀ ਵਿਖੇ ਪੱਕਾ ਮੋਰਚਾ ਜਿਹੜਾ ਆ ਸਾਰੀ ਜਥੇਬੰਦੀ ਦੀ ਰਾਏ ਦੇ ਨਾਲ ਸ਼ੁਰੂ ਕਰ ਦਿੱਤਾ ਜਾਏਗਾ ਤੇ ਉਹ ਪੂਰਾ ਲੰਬਾ ਜਿਹੜਾ ਉਹ ਚੱਲੇਗਾ। ਜੈ ਵਾਲਮੀਕੀ।
ਹਾਂਜੀ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ। ਮੈਂ ਤੁਹਾਡਾ ਵੀਰ ਵਿੱਕੀ ਪਰੋਚਾ ਧੂਰੀ ਤੋਂ ਜੀ। ਵੀਰੋ, ਅੱਜ ਸਾਡੇ ਧੂਰੀ ਵਿਖੇ ਦਫ਼ਤਰ ਦੇ ਵਿੱਚ ਪ੍ਰੋਫੈਸਰ ਹਰਨੇਕ ਸਿੰਘ ਜੀ, ਬਾਬਾ ਨਛੱਤਰ ਨਾਥ ਜੀ ਤੇ ਪੂਰੇ ਪੰਜਾਬ ਦੇ ਵਿੱਚ ਆਗੂ ਸਾਹਿਬਾਨ ਪਹੁੰਚੇ ਨੇ। ਜਿਹੜਾ ਆਪਾਂ ਨੂੰ ਪਤਾ, ਪਿਛਲੇ ਦਿਨੀਂ ਪੰਜਾਬ ਦੇ ਵਿੱਚ ਜਿਹੜੇ ਜਾਅਲੀ ਸਰਟੀਫਿਕੇਟ ਮੋਰਚੇ ਵੱਲੋਂ ਫੜੇ ਗਏ ਸੀ, ਸਰਕਾਰ ਵੱਲੋਂ ਉਹ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਤੇ ਦੂਜੇ ਪਾਸੇ ਜਿਹੜਾ ਸਾਡਾ SC commission ਸੀਗਾ, ਜਿਹਦੇ 10 ਮੈਂਬਰ ਸੀ, ਉਹ ਘਟਾ ਕੇ ਪੰਜ ਕਰਤੇ ਤੇ ਉਹਨਾਂ ਦੀ 6 ਸਾਲ ਦੀ ਜਿਹੜੀ ਟਰਮ ਸੀ ਉਹ 3 ਸਾਲ ਦੀ ਕਰਤੀ ਤੇ ਉਹਨਾਂ ਦੇ ਜਿਹੜੇ ਵਿਜ਼ਿਟ ਸੀਗੇ, ਦੌਰੇ ਸੀ, ਉਹ ਬੰਦ ਕਰਤੇ, ਜਿਹਦੇ ਨਾਲ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ SC ਸਮਾਜ ਤੇ ਦਿਨੋਂ ਦਿਨ ਜਿਹੜਾ ਅੱਤਿਆਚਾਰ ਵੱਧ ਰਿਹਾ। ਇਹ ਅੱਤਿਆਚਾਰ ਦੇ ਖਿਲਾਫ ਇਹ ਜਿਹੜਾ ਕੰਮ ਹੋ ਰਿਹਾ, ਇਹ ਮੌਜੂਦਾ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਕਰ ਰਹੀ ਹੈ ਤੇ ਜਿਹੜੀ ਇਹ ਦਲਿਤ ਵਿਰੋਧੀ ਸਰਕਾਰ ਹੈ, SC ਵਿਰੋਧੀ ਸਰਕਾਰ ਤੇ BC ਵਿਰੋਧੀ। ਇਸ ਦੇ ਲਈ ਅਸੀਂ 11 ਅਗਸਤ ਨੂੰ ਜਿਹੜਾ ਪੂਰਾ ਸੂਬਾ ਪੱਧਰੀ ਪੂਰੇ ਪੰਜਾਬ ਦੀ ਸਮੂਹ SC BC ਜਥੇਬੰਦੀਆਂ 11 ਅਗਸਤ ਨੂੰ 10 ਵਜੇ ਕੱਕੜਵਾਲ ਚੌਂਕ ਵਿੱਚ ਪਹੁੰਚਣ, ਤਾਂ ਆਪਣੇ ਆਪਾਂ ਹੱਕ ਦੀ ਤੇ ਆਪਣੇ ਹੱਕ ਸੱਚ ਦੀ ਜਿਹੜੀ ਲੜਾਈ ਆ ਉਹ ਲੜ ਸਕੀਏ ਤੇ ਜਿਹੜੇ ਆਉਣ ਵਾਲੇ ਆਪਣੇ ਬੱਚਿਆਂ ਦਾ ਭਵਿੱਖ ਆਪਾਂ ਬਚਾ ਸਕੀਏ। ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਰੇ ਹੁੰਮ ਹੁਮਾ ਕੇ ਇੱਥੇ ਪਹੁੰਚਣ ਤੇ ਆਪਣੇ ਹੱਕ ਦੀ ਲੜਾਈ ਲੜਨ। ਜੈ ਭੀਮ, ਜੈ ਭਾਰਤ ਜੀ।